ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਮੇਰੇ ਨਾਲ ਉਹ ਚੀਜ਼ ਹੋਈ ਆ ਵੀ ਜਿਹੜੀ ਚੀਜ਼ ਆਪਾਂ, ਜਿਹੜੀ ਲੋਕ ਕਹਿੰਦੇ ਹੁੰਦੇ ਆ ਨਾ ਵੀ ਇਹ ਚੀਜ਼ ਨਹੀਂ ਹੋ ਸਕਦਾ, ਵੀ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਆਇਆ, ਵੀ ਮੈਨੂੰ ਉਹ ਵੀ ਦਾਤ ਬਖਸ਼ੀ ਆ ਮਹਾਰਾਜ ਨੇ। ਬਹੁਤ ਕਿਰਪਾ ਮਹਾਰਾਜ ਦੀ। ਮੈਂ ਸਾਰਿਆਂ ਨੂੰ ਕਹਿੰਦਾ ਵੀ ਇੱਥੇ ਆ ਕੇ ਸੇਵਾ ਕਰਿਆ ਕਰੋ, ਬਹੁਤ ਕੁਝ ਮਿਲਦਾ। ਜੇ ਆਪਾਂ ਸੱਚੇ ਮਨੋਂ ਆਵਾਂਗੇ, ਸੱਚੇ ਮਨੋਂ ਸੇਵਾ ਕਰਾਂਗੇ ਤਾਂ ਬਹੁਤ ਕੁਝ ਮਿਲੂਗਾ। ਨਸ਼ਾ ਕਰਨਾ ਨਾ, ਨਸ਼ਾ ਗੁਰਬਾਣੀ ਦਾ ਕਰੋ, ਬਾਣੀ ਦਾ ਕਰੋ, ਵੀ ਆਪਾਂ ਨੂੰ ਸੇਵਾ ਦਾ ਕਰੋ, ਵੀ ਆਪਾਂ ਨੂੰ ਪਤਾ ਲੱਗੇ ਵੀ ਤੁਹਾਨੂੰ ਇਹ ਨਸ਼ੇ ਦਾ ਆਨੰਦ ਵੀ ਆਊਗਾ। ਜੋ ਤੁਹਾਨੂੰ ਮਿਲਣਾ ਇਹ ਸਾਰਾ ਕੁਝ ਇਸ ਦਰ ਤੋਂ ਹੀ ਮਿਲਣਾ। ਤੁਸੀਂ ਸੇਵਾ ਕਰੋਗੇ ਤਾਂ ਫਲ ਵੀ ਤੁਹਾਨੂੰ ਆਪਣੇ ਆਪ ਮਿਲੂਗਾ। ਜਿਹੜੇ ਦੁਨਿਆਵੀ ਨਸ਼ੇ ਆ ਉਹ ਦੇਖੋ ਖਰਾਬ ਕਰਦੇ ਆ, ਜਿਹੜੇ ਇਹ ਬਾਣੀ ਦਾ ਨਸ਼ਾ, ਠੀਕ ਹੈ ਜੀ, ਸੇਵਾ ਕਰਨ ਦਾ ਨਸ਼ਾ, ਇਹ ਬੰਦੇ ਨੂੰ ਤਾਰ ਦਿੰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਅੱਜ ਲੁਧਿਆਣਾ ਦੇ ਬਾਬਾ ਦੀਪ ਸਿੰਘ ਗੁਰਦੁਆਰੇ, ਜਿੱਥੇ ਹਰੇਕ ਬੁੱਧਵਾਰ ਜਿਹੜਾ ਚੁਪਹਿਰਾ ਸਾਹਿਬ ਲੱਗਦਾ। ਗੱਲਬਾਤ ਕਰਾਂਗੇ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ?
ਹਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਦੁੱਗਰੀ ਤੋਂ।
ਅੱਛਾ, ਇਹਦੇ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਕਿੰਨਾ ਸਮਾਂ ਹੋ ਗਿਆ?
5 ਸਾਲ ਹੋ ਗਏ ਜੀ।
5 ਸਾਲ ਹੋ ਗਏ।
ਹਾਂਜੀ।
5 ਸਾਲ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਰਹੀ ਹੈ?
ਬਹੁਤ ਕੁਝ ਮਿਲਿਆ ਜੀ ਇਸ ਦਰ ਤੋਂ। ਜਦੋਂ ਤੋਂ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਆ, ਬਹੁਤ ਕੁਝ ਮਿਲਿਆ ਜਿਹੜਾ ਚ ਜੇ ਆਪਾਂ ਸੋਚ ਵੀ ਨਹੀਂ ਸਕਦੇ। ਜੇ ਮੇਰੇ ਨਾਲ ਉਹ ਚੀਜ਼ ਹੋਈ ਆ ਵੀ ਜਿਹੜੀ ਚੀਜ਼ ਆਪਾਂ, ਜਿਹੜੀ ਲੋਕ ਕਹਿੰਦੇ ਹੁੰਦੇ ਆ ਨਾ ਵੀ ਇਹ ਚੀਜ਼ ਨਹੀਂ ਹੋ ਸਕਦਾ, ਵੀ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਆਇਆ, ਵੀ ਮੈਨੂੰ ਉਹ ਵੀ ਦਾਤ ਬਖਸ਼ੀ ਆ ਮਹਾਰਾਜ ਨੇ। ਬਹੁਤ ਕਿਰਪਾ ਮਹਾਰਾਜ ਦੀ। ਮੈਂ ਸਾਰਿਆਂ ਨੂੰ ਕਹਿੰਦਾ ਵੀ ਇੱਥੇ ਆ ਕੇ ਸੇਵਾ ਕਰਿਆ ਕਰੋ, ਬਹੁਤ ਕੁਝ ਮਿਲਦਾ। ਜੇ ਆਪਾਂ ਸੱਚੇ ਮਨੋਂ ਆਵਾਂਗੇ, ਸੱਚੇ ਮਨੋਂ ਸੇਵਾ ਕਰਾਂਗੇ ਤਾਂ ਬਹੁਤ ਕੁਝ ਮਿਲੂਗਾ ਜੀ।
ਕਿਹੜੀ ਚੀਜ਼ ਸਾਂਝੀ ਕਰਨੀ ਚਾਹੋਗੇ ਵੀ ਕਿਹੜੀ ਚੀਜ਼ ਸੀਗੀ ਜਿਹੜੀ ਬੜੀ ਮੁਸ਼ਕਿਲ ਨਾਲ ਮਿਲੀ ਹੈ?
ਨਹੀਂ ਨਹੀਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਜਵਾਨ ਅੱਜ ਨਸ਼ੇ ਦੇ ਵਿੱਚ ਗੁਲਤਾਨ ਨੇ, ਹੁੱਲੜਬਾਜੀ ਕਰਦੇ ਨੇ, ਗੁਰਬਾਣੀ ਲੜ ਨਹੀਂ ਲੱਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਾ ਕਰਨਾ ਨਾ, ਨਸ਼ਾ ਗੁਰਬਾਣੀ ਦਾ ਕਰੋ, ਬਾਣੀ ਦਾ ਕਰੋ, ਵੀ ਆਪਾਂ ਨੂੰ ਸੇਵਾ ਦਾ ਕਰੋ, ਵੀ ਆਪਾਂ ਨੂੰ ਪਤਾ ਲੱਗੇ ਵੀ ਤੁਹਾਨੂੰ ਇਹ ਨਸ਼ੇ ਦਾ ਆਨੰਦ ਵੀ ਆਊਗਾ। ਜੋ ਤੁਹਾਨੂੰ ਮਿਲਣਾ ਇਹ ਸਾਰਾ ਕੁਝ ਇਸ ਦਰ ਤੋਂ ਹੀ ਮਿਲਣਾ। ਤੁਸੀਂ ਸੇਵਾ ਕਰੋਗੇ ਤਾਂ ਫਲ ਵੀ ਤੁਹਾਨੂੰ ਆਪਣੇ ਆਪ ਮਿਲੂਗਾ। ਜਿਹੜੇ ਦੁਨਿਆਵੀ ਨਸ਼ੇ ਆ ਉਹ ਦੇਖੋ ਖਰਾਬ ਕਰਦੇ ਆ, ਜਿਹੜੇ ਇਹ ਬਾਣੀ ਦਾ ਨਸ਼ਾ, ਠੀਕ ਹੈ ਜੀ, ਸੇਵਾ ਕਰਨ ਦਾ ਨਸ਼ਾ, ਇਹ ਬੰਦੇ ਨੂੰ ਤਾਰ ਦਿੰਦਾ ਵਾ। ਠੀਕ ਹੈ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਅੱਜ ਲੁਧਿਆਣਾ ਦੇ ਬਾਬਾ ਦੀਪ ਸਿੰਘ ਗੁਰਦੁਆਰੇ, ਜਿੱਥੇ ਹਰੇਕ ਬੁੱਧਵਾਰ ਜਿਹੜਾ ਚੁਪਹਿਰਾ ਸਾਹਿਬ ਲੱਗਦਾ। ਗੱਲਬਾਤ ਕਰਾਂਗੇ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ?
ਹਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਦੁੱਗਰੀ ਤੋਂ।
ਅੱਛਾ, ਇਹਦੇ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਕਿੰਨਾ ਸਮਾਂ ਹੋ ਗਿਆ?
5 ਸਾਲ ਹੋ ਗਏ ਜੀ।
5 ਸਾਲ ਹੋ ਗਏ।
ਹਾਂਜੀ।
5 ਸਾਲ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਰਹੀ ਹੈ?
ਬਹੁਤ ਕੁਝ ਮਿਲਿਆ ਜੀ ਇਸ ਦਰ ਤੋਂ। ਜਦੋਂ ਤੋਂ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਆ, ਬਹੁਤ ਕੁਝ ਮਿਲਿਆ ਜਿਹੜਾ ਚ ਜੇ ਆਪਾਂ ਸੋਚ ਵੀ ਨਹੀਂ ਸਕਦੇ। ਜੇ ਮੇਰੇ ਨਾਲ ਉਹ ਚੀਜ਼ ਹੋਈ ਆ ਵੀ ਜਿਹੜੀ ਚੀਜ਼ ਆਪਾਂ ਜਿਹੜੀ ਲੋਕ ਕਹਿੰਦੇ ਹੁੰਦੇ ਆ ਨਾ ਵੀ ਇਹ ਚੀਜ਼ ਨਹੀਂ ਹੋ ਸਕਦਾ, ਵੀ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਆਇਆ, ਵੀ ਮੈਨੂੰ ਉਹ ਵੀ ਦਾਤ ਬਖਸ਼ੀ ਆ ਮਹਾਰਾਜ ਨੇ। ਬਹੁਤ ਕਿਰਪਾ ਮਹਾਰਾਜ ਦੀ। ਮੈਂ ਸਾਰਿਆਂ ਨੂੰ ਕਹਿੰਦਾ ਵੀ ਇੱਥੇ ਆ ਕੇ ਸੇਵਾ ਕਰਿਆ ਕਰੋ, ਬਹੁਤ ਕੁਝ ਮਿਲਦਾ। ਜੇ ਆਪਾਂ ਸੱਚੇ ਮਨੋਂ ਆਵਾਂਗੇ, ਸੱਚੇ ਮਨੋਂ ਸੇਵਾ ਕਰਾਂਗੇ ਤਾਂ ਬਹੁਤ ਕੁਝ ਮਿਲੂਗਾ ਜੀ।
ਕਿਹੜੀ ਚੀਜ਼ ਸਾਂਝੀ ਕਰਨੀ ਚਾਹੋਗੇ ਵੀ ਕਿਹੜੀ ਚੀਜ਼ ਸੀਗੀ ਜਿਹੜੀ ਬੜੀ ਮੁਸ਼ਕਿਲ ਨਾਲ ਮਿਲੀ ਹੈ?
ਨਹੀਂ ਨਹੀਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਜਵਾਨ ਅੱਜ ਨਸ਼ੇ ਦੇ ਵਿੱਚ ਗੁਲਤਾਨ ਨੇ, ਹੁੱਲੜਬਾਜ਼ੀ ਕਰਦੇ ਨੇ, ਗੁਰਬਾਣੀ ਲੜ ਨਹੀਂ ਲੱਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਾ ਕਰਨਾ ਨਾ, ਨਸ਼ਾ ਗੁਰਬਾਣੀ ਦਾ ਕਰੋ, ਬਾਣੀ ਦਾ ਕਰੋ, ਵੀ ਆਪਾਂ ਨੂੰ ਸੇਵਾ ਦਾ ਕਰੋ, ਵੀ ਆਪਾਂ ਨੂੰ ਪਤਾ ਲੱਗੇ ਵੀ ਤੁਹਾਨੂੰ ਇਹ ਨਸ਼ੇ ਦਾ ਆਨੰਦ ਵੀ ਆਊਗਾ। ਜੋ ਤੁਹਾਨੂੰ ਮਿਲਣਾ, ਇਹ ਸਾਰਾ ਕੁਝ ਇਸ ਦਰ ਤੋਂ ਹੀ ਮਿਲਣਾ। ਤੁਸੀਂ ਸੇਵਾ ਕਰੋਗੇ ਤਾਂ ਫਲ ਵੀ ਤੁਹਾਨੂੰ ਆਪਣੇ ਆਪ ਮਿਲੂਗਾ। ਜਿਹੜੇ ਦੁਨਿਆਵੀ ਨਸ਼ੇ ਆ, ਉਹ ਦੇਖੋ ਖਰਾਬ ਕਰਦੇ ਆ। ਜਿਹੜੇ ਇਹ ਬਾਣੀ ਦਾ ਨਸ਼ਾ, ਠੀਕ ਹੈ ਜੀ, ਸੇਵਾ ਕਰਨ ਦਾ ਨਸ਼ਾ, ਇਹ ਬੰਦੇ ਨੂੰ ਤਾਰ ਦਿੰਦਾ ਵਾ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।